Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ U S A Times ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਗੱਲਬਾਤ ਕਰਨੀ ਰਾਸ਼ਟਰਪਤੀ ਟਰੰਪ ਵੱਲੋਂ ਫੈਡਰਲ ਗਵਰਨਰ ਲੀਜ਼ਾ ਕੁੱਕ ਨੂੰ ਹਟਾਉਣ ਦਾ ਮਾਮਲਾ ਸਾਹਮਣੇ ਆਇਆ, ਇਹਦੇ ਤੇ ਵਿਚਾਰ ਚਰਚਾ ਕਰਨੀ ਹੈ। ਦੂਜੀ ਗੱਲਬਾਤ, ਜੈਫਰੀ ਐਪਸਟੀਨ ਮਾਮਲੇ ਦੇ ਵਿੱਚ ਸਬਪੀਨਾ ਜਾਰੀ ਕੀਤਾ ਗਿਆ, ਯਾਨੀ ਕਿ ਕਾਨੂੰਨੀ ਨੋਟਿਸ ਭੇਜਿਆ ਗਿਆ। ਤੀਜੀ ਗੱਲਬਾਤ, ਡੈਮੋਕਰੇਟਸ ਦੀ ਇਮੀਗ੍ਰੇਸ਼ਨ ਉੱਪਰ ਨਵੀਂ ਰਣਨੀਤੀ ਹੈ। ਚੌਥੀ ਗੱਲਬਾਤ, ਅਮਰੀਕਾ ਦੇ ਵਿੱਚ ਬਹੁਤ ਵੱਡੀ ਮਾਤਰਾ ਵਿੱਚ ਡਰੱਗ ਫੜੀ ਹੈ, ਉੱਨੀ ਜਣਿਆਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਜਹਾਜ਼ ਦੇ ਲਗੇਜ ਸੰਬੰਧੀ ਕੁਝ ਨਵੇਂ ਨਿਯਮ ਸਾਹਮਣੇ ਆਏ ਆ, ਉਹ ਵੀ ਤੁਹਾਡੇ ਨਾਲ ਸਾਂਝੇ ਕਰਨੇ ਆ। ਸਭ ਤੋਂ ਪਹਿਲੀ ਗੱਲਬਾਤ, ਰਾਸ਼ਟਰਪਤੀ ਟਰੰਪ ਨੇ ਫੈਡ ਗਵਰਨਰ ਲੀਜ਼ਾ ਕੁੱਕ ਨੂੰ ਫਾਇਰ ਕਰਨ ਦੀ ਕੋਸ਼ਿਸ਼ ਕੀਤੀ ਆ। ਉਹਨਾਂ ਨੇ ਇਹ ਕਿਹਾ ਕਿ ਲੀਜ਼ਾ ਕੁੱਕ ਇੱਕ ਕੇਸ ਦੇ ਵਿੱਚ, ਜਿਹੜਾ ਕਿ ਮਾਰਗੇਜ ਫਰਾਡ ਕੇਸ ਸੀ, ਉਹਦੇ ਵਿੱਚ ਇਨਵੋਲਵ ਸੀ, ਤੇ ਦੂਜਾ ਇਹ ਕਿਹਾ ਉਹਨਾਂ ਨੇ ਕਿ ਮੇਰੇ ਕੋਲੇ ਅਥਾਰਟੀ ਆ ਕਿ ਮੈਂ ਇਹਨੂੰ ਰਿਮੂਵ ਕਰ ਸਕਦਾ, ਇਹਨੂੰ ਹਟਾ ਸਕਦਾ। ਇਹ ਤੋਂ ਪਹਿਲਾਂ ਕਿ ਇਹ ਹਟਾਉਣ ਦਾ ਮਾਮਲਾ ਜਿਹੜਾ ਸਮਝਿਆ ਜਾਵੇ, ਫੈਡਰਲ ਰਿਜ਼ਰਵ ਜਿਹੜਾ ਆ, ਜਿੱਦਾਂ ਕੈਨੇਡਾ ਦੇ ਵਿੱਚ ਬੈਂਕ ਆਫ ਕੈਨੇਡਾ ਆ, ਬੈਂਕ ਆਫ ਇੰਗਲੈਂਡ ਆ, ਐਸੇ ਤਰੀਕੇ ਦੇ ਨਾਲ ਅਮਰੀਕਾ ਦੇ ਵਿੱਚ ਫੈਡਰਲ ਰਿਜ਼ਰਵ ਆ। ਫੈਡਰਲ ਰਿਜ਼ਰਵ ਦਾ ਕੰਮ ਕੀ ਹੁੰਦਾ? ਇਹਨੇ ਪਹਿਲੀ ਗੱਲ ਤਾਂ ਇੰਡੀਪੈਂਡੈਂਟ ਹੁੰਦਾ। ਇੰਡੀਪੈਂਡੈਂਟ ਦਾ ਮਤਲਬ ਆ ਕਿ ਸਰਕਾਰ ਦੇ ਬਦਲਣ ਨਾਲ ਫੈਡਰਲ ਰਿਜ਼ਰਵ ਦੇ ਚੇਅਰਮੈਨ ਦਾ ਜਾਂ ਗਵਰਨਰ ਨਹੀਂ ਹਟਾਏ ਜਾਂਦੇ। ਇਹ ਇੰਡੀਪੈਂਡੈਂਟ ਹੁੰਦੇ ਆ। ਇਹਨਾਂ ਨੇ ਆਪਣੇ ਪੱਧਰ ਦੇ ਉੱਤੇ ਹੋਣਾ, ਆਪਣੇ ਪੱਧਰ ਦੇ ਉੱਤੇ ਫੈਸਲੇ ਲੈਣੇ ਹੁੰਦੇ। ਨਾ ਇਹ ਰਿਪਬਲਿਕਨ ਦੇ ਹੱਕ 'ਚ ਫੈਸਲੇ ਲੈਂਦੇ, ਨਾ ਡੈਮੋਕਰੇਟਸ ਦੇ ਹੱਕ 'ਚ ਫੈਸਲੇ ਲੈਂਦੇ। ਫੈਸਲੇ ਕਿਹੜੇ ਲੈਣੇ ਹੁੰਦੇ ਇਹਨਾਂ ਨੇ? ਮੋਟੇ ਤੌਰ ਤੇ ਸਮਝਣਾ ਹੋਵੇ, ਜਿਹੜੀਆਂ ਵਿਆਜ ਦਰਾਂ ਨੂੰ ਕੰਟਰੋਲ ਕਰਨਾ, ਕਿੰਨਾ ਇੰਟਰਸਟ ਰੇਟ ਉੱਤੇ ਕਰਨਾ, ਕਿੰਨਾ ਥੱਲੇ ਕਰਨਾ, ਕਿੰਨਾ ਹੋਲਡ ਕਰਨਾ, ਇਹ ਕੰਮ ਫੈਡਰਲ ਰਿਜ਼ਰਵ ਦਾ ਆ। ਤੇ ਫੈਡਰਲ ਰਿਜ਼ਰਵ ਦਾ ਜਿਹੜਾ ਚੇਅਰਮੈਨ ਆ ਇਸ ਵੇਲੇ ਜਰੋਮ ਪਾਵਲ ਆ, ਜਿਹਦੇ ਨਾਲ ਰਾਸ਼ਟਰਪਤੀ ਟਰੰਪ ਦੀ ਬਣਦੀ, ਜਾਂ ਇਦਾਂ ਕਹਿ ਲਓ ਕਿ ਫੈਡਰਲ ਰਿਜ਼ਰਵ ਦੀਆਂ ਨੀਤੀਆਂ ਦੇ ਨਾਲ ਰਾਸ਼ਟਰਪਤੀ ਟਰੰਪ ਬਹੁਤੇ ਸਹਿਮਤ ਨਹੀਂ। ਰਾਸ਼ਟਰਪਤੀ ਟਰੰਪ ਨੂੰ ਇਸ ਵੇਲੇ ਇਹ ਲੱਗਦਾ ਕਿ ਕਿਸੇ ਨਾ ਕਿਸੇ ਤਰ੍ਹਾਂ ਅਮਰੀਕਾ ਦੇ ਵਿੱਚ ਇੰਟਰਸਟ ਰੇਟ ਘਟਾਉਣੇ ਚਾਹੀਦੇ, ਵਿਆਜ ਦਰਾਂ ਘਟਣੀਆਂ ਚਾਹੀਦੀਆਂ, ਤਾਂ ਮਸਲਾ ਹੱਲ ਹੋ ਸਕਦਾ। ਹੁਣ ਲੀਜ਼ਾ ਕੁੱਕ ਕੌਣ ਆ? ਲੀਜ਼ਾ ਡੀ ਕੁੱਕ ਇਹ ਇੱਕ ਅਮਰੀਕਨ ਇਕਨੋਮਿਸਟ ਆ, ਅਰਥ ਸ਼ਾਸਤਰੀ ਆ ਇਹ ਤੇ ਪ੍ਰੋਫੈਸਰ ਆ। ਵੀਹ ਸੌ ਬਾਈ ਦੇ ਵਿੱਚ ਇਹ ਪਹਿਲੀ ਪਹਿਲੀ ਜਿਹੜੀ ਬਲੈਕ ਔਰਤ ਸੀ ਜਿਹੜੀ ਅਪਾਇੰਟ ਕੀਤੀ ਗਈ ਫੈਡਰਲ ਰਿਜ਼ਰਵ ਦੀ ਬੋਰਡ ਆਫ ਗਵਰਨਰਸ ਦੇ ਵਿੱਚ। ਹੁਣ ਇਹਨੇ ਮਿਸ਼ੀਗਨ ਸਟੇਟ ਯੂਨੀਵਰਸਿਟੀ ਦੇ ਵਿੱਚ ਪੜ੍ਹਾਇਆ ਵੀ ਆ ਇਕਨੋਮਿਕ ਗਰੋਥ ਤੇ ਇਨੋਵੇਸ਼ਨ ਰਿਸਰਚ, ਤੇ ਇਹ ਤੋਂ ਬਾਅਦ ਵਾਈਟ ਹਾਊਸ ਨੂੰ ਓਬਾਮਾ ਐਡਮਿਨਿਸਟ੍ਰੇਸ਼ਨ ਦੇ ਵੇਲੇ ਸਲਾਹ ਵੀ ਦਿੰਦੀ ਰਹੀ ਹੈ, ਉਹਨਾਂ ਨੂੰ ਕਹਿ ਲਓ ਕਿ ਐਡਵਾਈਸ ਵੀ ਕਰਦੀ ਰਹੀ ਹੈ। ਐਕਸਪਰਟੀਜ਼ ਆਮ ਤੌਰ ਦੇ ਉੱਤੇ ਇਹਨੂੰ ਜਾਣਿਆ ਜਾਂਦਾ ਜਿਹੜੀ ਇਕਨੋਮਿਕ ਗਰੋਥ ਦੇ ਮਾਮਲੇ ਦੇ ਉੱਤੇ ਜਾਂ ਜਿਹੜੀ ਰੇਸ਼ੀਅਲ ਜੈਂਡਰ ਡਿਸਪੈਰਿਟੀ ਆ ਉਸ ਮਾਮਲੇ ਦੇ ਉੱਤੇ। ਹੁਣ ਗਵਰਨਰ ਜਿਹੜਾ, ਦੇਖੋ ਇੱਥੇ ਦੂਜੀ ਗੱਲ ਸਮਝਣ ਵਾਲੀ ਇਹ ਆ ਕਿ ਜਿਹੜੇ ਜਿਹੜੇ ਇਸ ਵੇਲੇ ਮੈਂਬਰ ਨੇ ਇਹਦੇ, ਜਿਵੇਂ ਪਹਿਲਾਂ ਦੱਸਿਆ ਕਿ ਜੈਰੋਮ ਐਚ ਪਾਵਲ ਚੇਅਰ ਆ ਇਹਦੇ, ਫੈਡਰਲ ਰਿਜ਼ਰਵ ਦੇ ਚੇਅਰ ਨੇ। ਚੇਅਰ ਦੀ ਟਰਮ ਇਹ ਜਿਹੜੀ ਹੈਗੀ ਆ ਇਹ ਨਿਸ਼ਚਿਤ ਕੀਤੀ ਜਾਂਦੀ ਪਹਿਲਾਂ। ਹੁਣ ਇਸੇ ਤਰ੍ਹਾਂ ਵਾਈਸ ਚੇਅਰਸ ਨੇ ਫਿਲਿਪ ਜੈਫਰਸਨ, ਉਹ ਤੋਂ ਬਾਅਦ ਮਿਸ਼ੇਲ ਬਾਰ ਜਿਹੜੇ ਨੇ ਉਹ ਵਾਈਸ ਚੇਅਰ ਨੇ ਸੁਪਰਵਿਜ਼ਨ ਦੇ। ਇਸੇ ਤਰ੍ਹਾਂ ਲੀਜ਼ਾ ਡੀ ਕੁੱਕ ਗਵਰਨਰ ਆ, ਇਸੇ ਤਰ੍ਹਾਂ ਕ੍ਰਿਸਟੋਫਰ ਵਾਲਰ ਗਵਰਨਰ। ਮਤਲਬ ਇਹ ਕੁਛ ਗਵਰਨਰ, ਟੋਟਲ ਸੱਤ ਗਵਰਨਰ ਹੁੰਦੇ ਆ ਤੇ ਇੱਕ ਜਾਂ ਦੋ ਜਿਹੜੇ ਚੇਂਜ ਹੁੰਦੇ ਰਹਿੰਦੇ ਆ ਤੇ ਉਹਦੇ ਨਾਲ ਬੈਲੈਂਸ ਆਫ ਪਾਵਰ ਬਣਦਾ ਰਹਿੰਦਾ। ਹੁਣ ਸੱਤ ਗਵਰਨਰ ਨੇ, ਜੇ ਉਹਨਾਂ ਦੇ ਵਿੱਚੋਂ ਟਰੰਪ ਇਹਨੂੰ ਲੀਜ਼ਾ ਕੁੱਕ ਨੂੰ ਰਿਮੂਵ ਕਰ ਦੇ, ਜਾਣੀ ਉਹਨੂੰ ਬੋਰਡ ਦੇ ਵਿੱਚੋਂ ਹਟਾ ਦੇਵੇ ਤੇ ਜਿਹੜੇ ਜਿਹੜੀ ਵੈਕੈਂਸੀ ਆ ਉਹ ਆਪਣੇ ਕਿਸੇ ਬੰਦੇ ਨਾਲ ਉਹ ਭਰ ਦੇਵੇ, ਇਹਦੇ ਨਾਲ ਉਹ ਸਾਰੇ ਦੀ ਸਾਰੇ ਜਿਹੜੀ ਆ ਉਹ ਖੇਡ ਬਦਲ ਜੂਗੀ। ਉਹ ਸਾਰੇ ਦਾ ਸਾਰਾ ਫੈਡਰਲ ਰਿਜ਼ਰਵ ਜਿਹੜਾ ਇਹਨਾਂ ਦੇ ਹੱਕ 'ਚ ਹੋ ਜਾਊਗਾ ਤੇ ਜੋ ਵੀ ਆਹ ਲੋਨ, ਮਾਰਗੇਜ ਤੇ ਹੋਰ ਸਾਰਾ ਹਿਸਾਬ ਕਿਤਾਬ ਆ ਉਹ ਸਾਰਾ ਕੁਝ ਬਦਲ ਜਾਊਗਾ। ਸੋ ਜਿਹੜੇ ਇਹ ਗਵਰਨਰ ਨੇ, ਇਹਨਾਂ ਦੀ ਇੱਕ ਨੂੰ ਹਟਾਉਣਾ ਜਾਂ ਲਾਉਣਾ ਬਹੁਤ ਵੱਡੀ ਗੱਲ ਹੁੰਦੀ ਹੈ। ਗਵਰਨਰ ਦੀ ਚੌਦਾਂ ਸਾਲ ਦੀ ਟਰਮ ਹੁੰਦੀ ਹੈ, ਬਹੁਤ ਲੰਬੀ ਟਰਮ ਹੁੰਦੀ ਹੈ ਤੇ ਇਹ ਇਸੇ ਕਰਕੇ ਹੁੰਦੀ ਹੈ ਕਿ ਜਿਹੜੀ ਪੋਲਿਟਿਕਸ ਦੇ ਵਿੱਚ ਇਹਨਾਂ ਦੇ ਇਨਵੋਲਵਮੈਂਟ ਨਾ ਹੋਵੇ। ਸਰਕਾਰਾਂ ਚੌਂ ਸਾਲ ਬਦਲ ਜਾਂਦੀਆਂ, ਦੋ ਸਾਲ ਮਿਡ ਟਰਮ ਇਲੈਕਸ਼ਨ ਆ ਜਾਂਦੀ, ਉਹਨੂੰ ਚੌਦਾਂ ਸਾਲ ਦੀ ਟਰਮ ਹੁੰਦੀ ਇੱਕ ਗਵਰਨਰ ਦੀ, ਵੀ ਉਹ ਇੰਡੀਪੈਂਡੈਂਟ ਹੋਵੇ, ਕਿਸ ਤਰ੍ਹਾਂ ਦੇ ਹਾਲਾਤ ਆਉਂਦੇ ਆ, ਬਣਦੇ ਆ, ਜਾਂਦੇ, ਬਾਅਦ ਦੀ ਗੱਲ ਆ। ਸੋ ਫੈਡ ਬੋਰਡ ਦੇ ਵਿੱਚ ਸੱਤ ਗਵਰਨਰ ਹੁੰਦੇ ਆ ਜਦੋਂ ਇਹ ਫੁੱਲੀ ਫਿਲਡ ਹੁੰਦੇ, ਕਈ ਵਾਰੀ ਨਹੀਂ ਹੁੰਦੇ। ਹਰ ਇੱਕ ਨੂੰ ਨੋਮੀਨੇਟ ਅਮਰੀਕਾ ਦਾ ਪ੍ਰੈਜ਼ੀਡੈਂਟ ਕਰਦਾ। ਨੋਮੀਨੇਟ ਉਹਨੇ ਕਰਨਾ ਪ੍ਰੈਜ਼ੀਡੈਂਟ ਨੇ ਕਿ ਆਹ ਬੰਦੇ ਨੂੰ ਬਣਾ ਦਿੱਤਾ ਜਾਵੇ, ਜਿਹਦਾ ਪਿੱਛੇ ਜਿਹੇ ਇੱਕ ਰਾਸ਼ਟਰਪਤੀ ਟਰੰਪ ਨੇ ਕੀਤਾ ਇੱਕ ਜਿਹੜਾ ਉਹਨਾਂ ਨੂੰ ਇਹ, ਤੇ ਉਹ ਸਾਰੇ ਕੁਛ ਦੇ ਉੱਤੇ ਉਹਦੇ ਤੋਂ ਬਾਅਦ ਜਿਹੜੀ ਉਹਨੂੰ ਜਿਹੜੀ ਅਪਰੂਵਲ ਦੇਣੀ ਆ ਉਹ ਸੈਨੇਟ ਨੇ ਦੇਣੀ ਆ। ਸੋ ਇੱਥੇ ਇੱਕ ਵੱਡਾ ਮਸਲਾ ਹੁੰਦਾ, ਸੱਤ ਗਵਰਨਰ ਫੈਡ ਦੇ, ਫੈਡ ਬੋਰਡ ਦੇ ਸੱਤਾਂ ਨੂੰ ਜਿਹੜਾ ਗਵਰਨਰ ਨੇ, ਜਿਹੜੇ ਸੱਤ ਗਵਰਨਰ ਨੇ ਇਹਨਾਂ ਨੂੰ ਪ੍ਰੈਜ਼ੀਡੈਂਟ ਨੇ ਨੋਮੀਨੇਟ ਕਰਨਾ, ਸੈਨੇਟ ਨੇ ਉਹਨਾਂ ਨੂੰ ਅਪਰੂਵਲ ਦੇਣੀ ਆ ਤੇ ਇਹਨਾਂ ਦੇ ਵਿੱਚੋਂ ਹੁੰਦੇ ਕਿਹਾ ਤੇ ਇਹ ਜਾਂਦਾ ਹੁਣ ਕਿਉਂਕਿ ਨੋਮੀਨੇਟ ਜੇ ਜਦੋਂ ਓਬਾਮਾ ਨੇ ਕੀਤਾ ਹੋਊ ਕਿਸੇ ਨੂੰ ਨੋਮੀਨੇਟ, ਤੇ ਉਹ ਕੁਦਰਤੀ ਆ ਵੀ ਡੈਮੋਕ੍ਰੈਟ ਚ ਆਪਣੀ ਸੋਚ ਵਾਲੇ ਵਿਅਕਤੀ ਨੂੰ ਕੀਤਾ ਹੋਊਗਾ। ਇਸੇ ਤਰ੍ਹਾਂ ਹੀ ਜੇ ਕਿਸੇ ਨੇ ਜਿਹੜੇ ਡੋਨਲਡ ਟਰੰਪ ਕਰਨਗੇ ਉਹ ਆਪਣੀ ਸੋਚ ਵਾਲਿਆਂ ਨੂੰ ਕਰਨਗੇ। ਸੋ ਇਹ ਫਰਕ ਇੱਕ ਵੱਡਾ ਆ। ਹੁਣ ਟਰੰਪ ਚਾਹੁੰਦੇ ਆ ਕਿ ਇਹਨਾਂ ਨੂੰ ਹਟਾ ਦਿੱਤਾ ਜਾਵੇ ਲੀਜ਼ਾ ਕੁੱਕ ਨੂੰ, ਉਹਦੇ ਨਾਲ ਕਿਸੇ ਹੋਰ ਨੂੰ ਉੱਥੇ ਲਾਉਣ ਤੋਂ ਬਾਅਦ ਬੈਲੈਂਸ ਬਦਲ ਜਾਊਗਾ ਤੇ ਜਿਹੜੀ ਫੈਡਰਲ ਰਿਜ਼ਰਵ ਆ ਉਹ ਜਿਸ ਤਰੀਕੇ ਦੇ ਨਾਲ ਰਿਪਬਲਿਕਨ ਚਾਹੁੰਦੇ ਆ ਉਸ ਤਰੀਕੇ ਦੇ ਨਾਲ ਫੈਸਲੇ ਕਰਨ ਲੱਗ ਪੈਣਗੇ। ਫੈਸਲੇ ਕਿਹੜੇ ਕਰਨੇ ਹੁੰਦੇ ਆ? ਮੰਨ ਲਓ ਹੁਣ ਟਰੰਪ ਕਹਿ ਰਹੇ ਆ ਕਿ ਇੰਟਰਸਟ ਰੇਟ ਘਟਾ ਦਿੱਤਾ ਜਾਵੇ ਜਾਂ ਇਲੈਕਸ਼ਨ ਤੋਂ ਪਹਿਲਾਂ ਜੇ ਇੰਟਰਸਟ ਰੇਟ ਘਟ ਜਾਵੇ ਜਾਂ ਉਹਨਾਂ ਦੇ ਅਨੁਸਾਰ ਹੋ ਜਾਵੇ, ਜਿਹੜੀ ਵੀ ਪਾਰਟੀ ਪਾਵਰ ਦੇ ਵਿੱਚ ਆ ਤੇ ਵੋਟਾਂ ਸਾਰੀਆਂ ਇੱਕ ਪਾਸੇ ਨੂੰ ਚਲੀਆਂ ਜਾਂਦੀਆਂ। ਉਹ ਜਿਹੜਾ ਕੰਟਰੋਲ ਕਰਨਾ, ਕਿਉਂਕਿ ਜਿਹੜਾ ਰਾਸ਼ਟਰਪਤੀ ਆ ਉਹ ਹੌਲੀ ਹੌਲੀ ਕਰਕੇ ਸਾਰੀਆਂ ਚੀਜ਼ਾਂ ਨੂੰ ਕੰਟਰੋਲ ਕਰਨਾ ਚਾਹੁੰਦੇ ਆ ਕਿ ਜਿੰਨੇ ਵੱਡੀਆਂ ਸੰਸਥਾਵਾਂ ਹੁੰਦੀਆਂ, ਉਹਨਾਂ ਦੇ ਉੱਤੇ ਜਿਹੜੇ ਮੁਖੀ ਲਾਉਣੇ ਹੁੰਦੇ ਆ, ਉਹ ਆਪ ਨੋਮੀਨੇਟ ਕਰਨੇ ਹੁੰਦੇ ਆ। ਤੇ ਹੁਣ ਇਹ ਫੈਡਰਲ ਰਿਜ਼ਰਵ ਦੇ ਉੱਤੇ ਬਹੁਤ ਰੌਲਾ ਪੈ ਚੁੱਕਾ ਪਿਛਲੇ ਸਮੇਂ ਦੇ ਵਿੱਚ, ਜਰੋਮ ਪਾਵਲ ਦੇ ਨਾਲ ਇਹਨਾਂ ਦੀ ਬਣਦੀ ਨਹੀਂ ਹੈ। ਤੇ ਜਿਹੜੀ ਹੁਣ ਇਹਨਾਂ ਤੇ ਕਿਹਾ ਇਹ ਗਿਆ ਕਿ ਜਿਹੜੀ ਇਹ ਲੀਜ਼ਾ ਕੁੱਕ ਆ, ਇਹਨੂੰ ਇਹ ਕਿਹਾ ਗਿਆ ਕਿ ਵੀਹ ਸੌ ਇੱਕੀ ਦੇ ਵਿੱਚ ਜਦੋਂ ਇਹ ਫੈਡਰਲ ਰਿਜ਼ਰਵ ਨੇ ਜੁਆਇਨ ਕੀਤਾ ਸੀ, ਇਹਨੇ ਦੋ ਘਰ ਲਿਸਟ ਕੀਤੇ, ਦੋਵਾਂ ਨੂੰ ਪ੍ਰਾਇਮਰੀ ਰੈਜ਼ੀਡੈਂਸ ਕਹਿ ਦਿੱਤਾ ਵੀ ਇਹ ਦੋ ਮੇਰੇ ਘਰ ਆ, ਇੱਥੇ ਮੈਂ ਰਹਿੰਦੀ ਆ, ਦੋ ਕਿਵੇਂ ਹੋ ਸਕਦਾ? ਪ੍ਰਾਇਮਰੀ ਰੈਜ਼ੀਡੈਂਸ ਤਾਂ ਇੱਕ ਹੀ ਹੋ ਸਕਦਾ। ਉਹਨੂੰ ਇਹਦਾ ਫਾਇਦਾ ਹੋ ਗਿਆ। ਅੱਜ ਤੱਕ ਕਿਸੇ ਵੀ ਅਮਰੀਕਾ ਦੇ ਰਾਸ਼ਟਰਪਤੀ ਨੇ ਫੈਡਰਲ ਰਿਜ਼ਰਵ ਦੇ ਗਵਰਨਰ ਨੂੰ ਫਾਇਰ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਇਹ ਵੀ ਇੱਕ ਆਪਣੇ ਆਪ ਦੇ ਵਿੱਚ ਰਿਕਾਰਡ ਆ। ਦੂਜਾ, ਜੇ ਲੀਜ਼ਾ ਕੁੱਕ ਹਟ ਜਾਂਦੀ ਐਜ਼ ਅ ਗਵਰਨਰ, ਉਹਨੂੰ ਹਟਾ ਦਿੱਤਾ ਜਾਂਦਾ, ਟਰੰਪ ਦੀ ਫੈਡਰਲ ਰਿਜ਼ਰਵ ਦੇ ਵਿੱਚ ਮੈਜੋਰਿਟੀ ਹੋ ਜਾਊਗੀ ਤੇ ਉਹਨੂੰ ਇੰਟਰਸਟ ਰੇਟ ਘੱਟ ਕਰਨੇ ਸੌਖੇ ਹੋ ਜਾਣਗੇ। ਜਿਹੜਾ ਟਰੰਪ ਆ, ਇਹਨਾਂ ਨੇ ਲਗਾਤਾਰ ਪ੍ਰੈਸ਼ਰ ਪਾਇਆ ਫੈਡ 'ਚ ਜਰੋਮ ਪਾਵਲ ਦੇ ਉੱਤੇ ਕਿ ਰੇਟ ਕੱਟ ਕਰ ਦਿਓ। ਉਹਨੂੰ ਮਤਲਬ ਕਈ ਪੁੱਠੇ ਸਿੱਧੇ ਨਾਵਾਂ ਨਾਲ ਵੀ ਉਹਨੂੰ ਬੁਲਾਇਆ, ਪਰ ਹਜੇ ਤੱਕ ਉਹਨੂੰ ਫਾਇਰ ਕਰ ਨਹੀਂ ਸਕਦੇ, ਇਸ ਕਰਕੇ ਫਾਇਰ ਕੀਤਾ ਨਹੀਂ। ਹੁਣ ਇਹਦੇ ਨਾਲ ਹੋਇਆ ਹੋਊਗਾ ਕੀ? ਜਿਹੜਾ ਫੈਡ ਇੰਡੀਪੈਂਡੈਂਸ ਆ, ਫੈਡਰਲ ਰਿਜ਼ਰਵ ਦੀ ਜਿਹੜੀ ਇੱਕ ਸੁਤੰਤਰਤਾ ਆ, ਉਹਨਾਂ ਦੀ ਜਿਹੜੀ ਆਟੋਨੋਮੀ ਆ, ਜਿਹੜਾ ਉਹਨਾਂ ਦਾ ਇੰਡੀਪੈਂਡੈਂਟ ਫੈਸਲਾ ਲੈਣ ਦਾ ਇੱਕ ਹੈਗਾ ਆ, ਜਿਹੜਾ ਮੰਨਿਆ ਜਾਂਦਾ ਕਿ ਇੱਦਾਂ ਉਹ ਫੈਸਲਾ ਲੈਂਦੇ ਆ, ਉਹਦੇ ਉੱਤੇ ਸਵਾਲ ਉੱਠਣਗੇ। ਐਕਸਪਰਟ ਇਹ ਕਹਿੰਦੇ ਆ ਕਿ ਜਦੋਂ ਫੈਡ ਦੀ ਇੰਡੀਪੈਂਡੈਂਸ ਦੇ ਉੱਤੇ ਤੁਸੀਂ ਅਟੈਕ ਕਰੋਗੇ, ਇਹ ਇਹ ਇੰਡੀਪੈਂਡੈਂਸ ਹੀ ਆ ਜਿਹਨੇ ਇਕਨੋਮੀ ਨੂੰ ਪੋਲੀਟੀਕਲ ਪ੍ਰੈਸ਼ਰ ਤੋਂ ਬਚਾਉਣਾ ਹੁੰਦਾ। ਅਮਰੀਕਾ ਦਾ ਸਿਸਟਮ ਇਸ ਤਰ੍ਹਾਂ ਦਾ ਸਿਸਟਮ ਆ ਕਿ ਭਾਵੇਂ ਰਾਸ਼ਟਰਪਤੀ ਵੀ ਚਾਹਵੇ, ਰਾਸ਼ਟਰਪਤੀ ਛੱਡ ਕੇ ਸਾਰੀ ਦੀ ਸਾਰੀ ਕਾਂਗਰਸ, ਸੈਨੇਟ ਜਾਂ ਹਾਊਸ ਆਫ ਰਿਪਰੈਜ਼ੈਂਟੇਟਿਵ ਵੀ ਚਾਹਣ, ਇਹ ਰਲ ਕੇ ਵੀ ਸਿੱਧਾ ਅਸਰ ਨਹੀਂ ਕੋਈ ਪਾ ਸਕਦੇ। ਆਪਣੀ ਮਰਜ਼ੀ ਦੇ ਮੁਤਾਬਕ ਨੀਤੀਆਂ ਬਣਾ ਕੇ ਤੇ ਬਹੁਤ ਵੱਡੀ ਕੋਈ ਤਬਦੀਲੀ ਸਿਸਟਮ ਦੇ ਵਿੱਚ ਕਰ ਨਹੀਂ ਸਕਦੇ। ਉਹਨੂੰ ਸਿਸਟਮ ਨੂੰ ਚਲਾਉਣ ਦੇ ਲਈ, ਆਰਥਿਕ ਪ੍ਰਬੰਧ ਨੂੰ ਜਾਂ ਉਹ ਸਿਸਟਮ ਨੂੰ ਚਲਾਉਣ ਦੇ ਲਈ ਫੈਡਰਲ ਰਿਜ਼ਰਵ ਆ, ਤੇ ਫੈਡਰਲ ਰਿਜ਼ਰਵ ਦੇ ਸੱਤ ਗਵਰਨਰ ਨੇ, ਸੱਤਾਂ ਦੀ ਜਿਹੜੀ ਹੈਗੀ ਆ ਟਰਮ ਚੌਦਾਂ ਚੌਦਾਂ ਸਾਲ ਆ, ਤੇ ਇਹ ਦੇਖ ਲਓ ਵੀ ਕਦੋਂ ਉਹਦੀ ਵਾਰੀ ਆਊਗੀ, ਕਦੋਂ ਉਹਨਾਂ ਨੂੰ ਹਟਾਇਆ ਜਾਊਗਾ। ਸੋ ਸਿਸਟਮ ਨੂੰ ਬਦਲਣ ਦੀ ਕੋਸ਼ਿਸ਼ ਟਰੰਪ ਕਰ ਰਿਹਾ, ਪਰ ਗੱਲਬਾਤ ਬਣੀ ਨਹੀਂ। ਪਰ ਇੱਕ ਵਾਰੀ ਫੇਰ ਰੌਲਾ ਰੱਪਾ ਇਹਦਾ ਫੇਰ ਪਿਆ। ਟਰੰਪ ਦੇ ਹਿਸਾਬ ਨਾਲ ਇਹ ਸਹੀ ਕੰਮ ਨਹੀਂ ਕਰ ਰਿਹਾ ਤੇ ਇਕਨੋਮੀ ਅਮਰੀਕਾ ਦੀ ਇਸੇ ਕਰਕੇ ਜਿਹੜੀ ਥੱਲੇ ਗਈ। ਅਗਲੀ ਗੱਲਬਾਤ ਇੱਕ ਵਾਰੀ ਫੇਰ ਜਿਹੜੀ ਐਪਸਟੀਨ ਫਾਈਲਜ਼ ਮਾਮਲਾ ਆ ਜੈਫਰੀ ਐਪਸਟੀਨ ਦਾ, ਉਹ ਫੇਰ ਚਰਚਾ ਦੇ ਵਿੱਚ ਆ। ਹਾਊਸ ਓਵਰਸਾਈਟ ਕਮੇਟੀ ਆ ਜਿਹੜੀ, ਇਹਦੇ ਚੇਅਰ ਹੈਗੇ ਆ ਜੇਮਸ ਕਾਮਰ, ਇਹ ਰਿਪਬਲਿਕਨ ਨੇ ਕੰਟੱਕੀ ਤੋਂ।
ਉਹ ਜਿਹੜੇ ਉਹਨਾਂ ਨੇ ਇੱਕ ਕਾਨੂੰਨੀ ਨੋਟਿਸ, ਜਾਣੀ ਕਿ ਸਬਪੀਨਾ ਕਹਿੰਦੇ ਆ ਇਹ, ਉਹ ਜਾਰੀ ਕੀਤਾ ਆ ਕਿ ਜਿਹੜੇ ਡਾਕੂਮੈਂਟ ਹੈਗੇ ਆ ਸੈਕਸ ਟ੍ਰੈਫਿਕਿੰਗ ਦੇ ਕੇਸ ਸੰਬੰਧੀ ਜਾਰੀ ਕੀਤੇ ਜਾਣ। ਡੈਡਲਾਈਨ ਅੱਠ ਸਤੰਬਰ ਦਿੱਤੀ ਆ। ਇੱਕ ਬਰਥਡੇ ਬੁੱਕ ਆ, ਇੱਥੇ ਤੁਹਾਨੂੰ ਯਾਦ ਹੋਊਗਾ ਆਪਾਂ ਕਈ ਵਾਰੀ ਗੱਲ ਕੀਤੀ ਆ ਪਹਿਲਾਂ ਵੀ, ਜੈਫਰੀ ਐਪਸਟੀਨ ਬਹੁਤ ਵੱਡਾ ਬੰਦਾ ਸੀ, ਉਹਦੇ ਬਹੁਤ ਵੱਡੇ ਲੋਕਾਂ ਦੇ ਨਾਲ ਸੰਬੰਧ ਸੀਗੇ ਤੇ ਕਿਹਾ ਇਹ ਜਾਂਦਾ ਵੀ ਉਹ ਸੈਕਸ ਟ੍ਰੈਫਿਕਿੰਗ ਦੇ ਵਿੱਚ ਇਨਵੋਲਵ ਸੀ, ਸਜ਼ਾ ਦਿੱਤੀ, ਅੰਦਰ ਚਲੇ ਗਿਆ, ਅੰਦਰ ਉਹਨੇ ਆਤਮ ਹੱਤਿਆ ਕਰ ਲਈ, ਆਤਮ ਹੱਤਿਆ ਦੇ ਸੰਬੰਧੀ ਰੌਲਾ ਹਜੇ ਵੀ ਉਹਨੇ ਕੀਤੀ ਕਿ ਉਹਨੂੰ ਮਾਰਿਆ, ਕਈ ਉਹਦੇ ਜਿਹੜੇ ਇਸ ਮਾਮਲੇ ਦੇ ਵਿੱਚ ਰੌਲੇ ਰੱਪੇ ਨੇ। ਹੁਣ ਕਿਹਾ ਜਾਂਦਾ ਕਿ ਉਸ ਉਹਦੇ ਰੌਲਾ ਇਹ ਹੈ ਕਿ ਉਹਦੇ ਰਾਸ਼ਟਰਪਤੀ ਟਰੰਪ ਦੇ ਨਾਲ ਨੇੜੇ ਦੇ ਸੰਬੰਧ ਦੱਸੇ ਗਏ ਆ। ਹੁਣ ਇੱਕ ਉਹਦੇ ਕੋਲੇ ਬਰਥਡੇ ਬੁੱਕ ਸੀ ਕਹਿੰਦੇ, ਜਿਹੜੀ ਕੀ ਰਿਕੁਐਸਟ ਕੀਤੀ ਗਈ ਇਸ ਲੀਗਲ ਨੋਟਿਸ ਦੇ ਵਿੱਚ, ਸਬਪੀਨਾ ਦੇ ਵਿੱਚ, ਕਿ ਇੱਕ ਲੈਦਰ ਬਾਉਂਡ ਬਰਥਡੇ ਬੁੱਕ ਆ ਜਿਹੜੀ ਮੈਕਸਵੈਲ, ਜਿਹੜੀ ਕਿ ਉਹਦੀ ਗਰਲਫ੍ਰੈਂਡ ਜਿਹੜੀ ਇਸ ਵੇਲੇ ਜੇਲ੍ਹ ਦੇ ਵਿੱਚ ਆ, ਉਹਨੇ ਐਪਸਟੀਨ ਦੇ ਪੰਜਾਹਵੇਂ ਜਨਮ ਦਿਨ ਦੇ ਉੱਤੇ ਉਹ ਬੁੱਕ ਬਣਾਈ ਸੀ। ਉਹਦੇ ਵਿੱਚ ਜਿਹੜੇ ਇਹ ਬੜੇ ਇਹਦੇ ਤਾਕਤਵਰ ਦੋਸਤ ਨੇ ਜੈਫਰੀ ਐਪਸਟੀਨ ਦੇ, ਉਹਨਾਂ ਦੀਆਂ ਇਹਦੇ ਵਿੱਚ ਮੈਸੇਜਸ ਨੇ। ਇੱਕ ਤੁਹਾਨੂੰ ਯਾਦ ਹੋਊਗਾ ਪਿੱਛੇ ਜਿਹੇ ਰਾਸ਼ਟਰਪਤੀ ਟਰੰਪ ਦਾ ਮੈਸੇਜ ਬਹੁਤ ਚਰਚਾ ਹੋਈ ਸੀ ਕਿ ਇਹਨੇ ਜੈਫਰੀ ਐਪਸਟੀਨ ਨੂੰ ਇੱਕ ਨੰਗੀ ਔਰਤ ਦੀ ਇੱਕ ਮਤਲਬ ਇਮੇਜ ਜਿਹਾ ਉਸ ਤਰ੍ਹਾਂ ਦਾ ਬਣਾ ਕੇ ਤੇ ਗਲਤ ਕਿਸਮ ਦਾ ਮੈਸੇਜ ਭੇਜਿਆ ਸੀ ਉਹਦੇ ਬਰਥਡੇ ਦੇ ਉੱਤੇ, ਜਿਹਦਾ ਰੌਲਾ ਗੋਲਾ ਚੱਲਦਾ। ਹੁਣ ਉਹਨੂੰ ਕਿਸੇ ਨਾ ਕਿਸੇ ਤਰ੍ਹਾਂ ਇੱਕ ਜਿਹੜੀ ਕਲਾਇੰਟ ਲਿਸਟ ਦੇ ਨਾਲ ਜੋੜਿਆ ਜਾ ਰਿਹਾ ਕਿ ਉਹਦੀ ਇੱਕ ਕਲਾਇੰਟ ਲਿਸਟ ਆ। ਕੌਮਰ ਨੇ ਇਹ ਕਿਹਾ ਕਿ ਕੋਈ ਵੀ ਰਿਕਾਰਡ ਜਿਹਨੂੰ ਇੱਕ ਕਲਾਇੰਟ ਲਿਸਟ ਵਜੋਂ ਦੇਖਿਆ ਜਾ ਸਕਦਾ, ਜਿਹੜੀ ਸੈਕਸ ਜਾਂ ਟ੍ਰੈਫਿਕਿੰਗ ਦੇ ਨਾਲ ਐਪਸਟੀਨ ਦਾ ਲਿੰਕ ਸਿੱਧ ਕਰਦੀ ਆ, ਉਹ ਸਾਨੂੰ ਚਾਹੀਦੀ ਆ। ਕਮੇਟੀ ਨੇ ਐਪਸਟੀਨ ਦੀ ਬਲੈਕ ਬੁੱਕ, ਜਿਹੜੀ ਕੰਟੈਕਟਸ ਸੀਗੇ ਉਹਦੇ ਉਹਦੇ ਉਹਦੀ ਫਲਾਈਟ ਲੌਗਸ, ਕਿੱਥੋਂ ਕਿੱਥੇ ਕਦੋਂ ਗਿਆ, ਉਹਦੇ ਜਿਹੜੇ ਨਾਨ ਡਿਸਕਲੋਜ਼ਰ ਐਗਰੀਮੈਂਟਸ ਨੇ, ਉਹਦੇ ਜਿਹੜੇ ਬੈਂਕ ਅਕਾਊਂਟਸ ਨੇ, ਉਹਦੇ ਜਿਹੜੇ ਫਾਈਨੈਂਸ਼ੀਅਲ ਮਤਲਬ ਰਿਕਾਰਡ ਨੇ ਉਹਦੇ ਉੱਨੀ ਸੌ ਨੱਬੇ ਤੋਂ ਬਾਅਦ ਤੋਂ ਹੁਣ ਤੱਕ ਦੇ, ਉਹ ਇਹ ਵੀ ਕਿਹਾ ਗਿਆ ਕਿ ਸਾਨੂੰ ਐਪਸਟੀਨ ਦੀ ਪ੍ਰਾਪਰਟੀ ਅਮਰੀਕਾ ਦੇ ਵਿੱਚ ਤੇ ਅਮਰੀਕਾ ਤੋਂ ਬਾਹਰ ਜਿੱਥੇ ਜਿੱਥੇ ਹੈਗੀ ਆ, ਨੱਬੇ ਤੋਂ ਲੈ ਕੇ ਉੱਨੀ ਤੱਕ ਦੀ ਸਾਰੀ ਵੀਡੀਓ ਦੀ ਜਿਹੜੀ ਸੀਸੀਟੀਵੀ ਫੁਟੇਜ ਆ ਸਾਨੂੰ ਦਿੱਤੀ ਜਾਵੇ। ਸੋ ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਆ। ਇਹ ਫਿਰ ਕੰਟਰੋਵਰਸੀ ਉੱਥੇ ਜਾਂਦੀ ਹੈ। ਇੱਕ ਜਿਹੜੇ ਤੇ ਰਿਪਬਲਿਕਨ ਨੇ ਉਹ ਤਾਂ ਸਾਫ਼ ਕਹਿ ਰਹੇ ਆ ਵੀ ਕਦੋਂ ਦਾ ਇਹ ਸਾਰਾ ਕੁਝ ਹੋ ਚੁੱਕਿਆ ਤੇ ਹੁਣੇ ਜਿਹੜਾ ਸਾਰਾ ਹਿਸਾਬ ਕਿਤਾਬ ਕੱਢਣ ਦਾ ਮਾਮਲਾ ਸਿਰਫ ਤੇ ਸਿਰਫ ਰਾਸ਼ਟਰਪਤੀ ਨੂੰ ਟਾਰਗੇਟ ਕਰਨ ਦਾ ਆ, ਹੋਰ ਕੋਈ ਨਹੀਂ, ਇਹਦੇ ਵਿੱਚੋਂ ਹੋਰ ਕੁਝ ਨਹੀਂ ਨਿਕਲਣਾ। ਸਿਰਫ ਤੇ ਸਿਰਫ ਇਹ ਕੀਤਾ ਜਾ ਰਿਹਾ ਕਿ ਰਾਸ਼ਟਰਪਤੀ ਟਰੰਪ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਕਿ ਪਹਿਲਾਂ ਜਦੋਂ ਬਰਾਕ ਓਬਾਮਾ ਸੀਗੇ ਉਸ ਵੇਲੇ, ਅੱਜ ਆਪਣੇ ਜਿਹੜੇ ਪਹਿਲੇ ਸੀਗੇ ਜਿਹੜੇ ਜੋ ਬਾਈਡਨ ਸੀਗੇ, ਜੋ ਬਾਈਡਨ ਵੇਲੇ ਸਾਰਾ ਕੁਝ ਕਰ ਲੈਂਦੇ, ਇਹਨਾਂ ਦੀ ਸਰਕਾਰ ਰਹੀ ਹੈ ਚਾਰ ਸਾਲ, ਉਦੋਂ ਇਹਨਾਂ ਨੇ ਕਿਉਂ ਨਹੀਂ ਕੀਤਾ? ਕੇਸ ਤਾਂ ਉਹ ਤੋਂ ਵੀ ਪਹਿਲਾਂ ਆ, ਤੇ ਹੁਣ ਕਿਉਂ ਕੀਤਾ ਜਾ ਰਿਹਾ ਕਿ ਮੁੱਦਾ ਬਣਾਇਆ ਜਾ ਰਿਹਾ ਉਹ ਸਾਰੇ ਕੁਝ ਨੂੰ। ਪਰ ਦੂਜੀ ਧਿਰ ਕਹਿੰਦੀ ਆ ਕਿ ਨਹੀਂ, ਜੇ ਉਹ ਲਿਸਟ ਸਾਹਮਣੇ ਆ ਗਈ ਤੇ ਉਹਦੇ ਨਾਲ ਬਹੁਤ, ਮੰਨ ਲਓ ਲਿਸਟ ਸਾਹਮਣੇ ਆ ਜਾਂਦੀ ਹੈ ਜਾਂ ਉਹ ਜਿਹੜੀ ਬਰਥਡੇ ਬੁੱਕ ਆ ਜਾਂ ਕਲਾਇੰਟ ਲਿਸਟ ਆ ਉਹ ਪਬਲਿਕ ਕਰ ਦਿੰਦੇ ਆ, ਉਹਦੇ ਵਿੱਚ ਬਹੁਤ ਸਾਰੇ ਹਾਈ ਪ੍ਰੋਫਾਈਲ ਨਾਂ ਆ ਜਿਹੜੇ ਸਾਹਮਣੇ ਆਉਣਗੇ, ਮੈਸੇਜਸ ਜਾਂ ਕੰਟੈਕਟਸ, ਫੇਮਸ ਪੋਲੀਟੀਸ਼ੀਅਨਸ, ਬਹੁਤ ਪ੍ਰਸਿੱਧ ਜਿਹੜੇ ਬਿਜ਼ਨਸਮੈਨ ਨੇ, ਸੈਲੀਬ੍ਰਿਟੀਜ਼ ਨੇ, ਉਹ ਮਤਲਬ ਸਿੱਧੇ ਹੀ ਕਹਿ ਲਓ ਕਿ ਗਲੋਬਲ ਹੈਡਲਾਈਨ ਬਣ ਜਾਣੀ ਹੈ ਜਿੱਦਣ ਉਹ ਉਹ ਲਿਸਟ ਜਾਂ ਕਿਤਾਬ ਬੁੱਕ ਜਿਹੜੀ ਆ ਉਹ ਜਿਹਦੇ 'ਚ ਉਹ ਬਰਥਡੇ ਦੇ ਮੈਸੇਜ ਦਾ ਸਾਹਮਣੇ ਆ ਜਾਂਦੀ ਹੈ। ਜਿਸ ਵੀ ਵਿਅਕਤੀ ਦਾ ਸੰਬੰਧ ਜੈਫਰੀ ਐਪਸਟੀਨ ਦੇ ਨਾਲ ਹੈਗਾ, ਜਿਵੇਂ ਕਿ ਉਹਨੇ ਸੈਕਸ ਟ੍ਰੈਫਿਕਿੰਗ ਜਾਂ ਅਬਿਊਜ਼ ਕੀਤਾ ਆ, ਸਿੱਧੀ ਕ੍ਰਿਮੀਨਲ ਇਨਵੈਸਟੀਗੇਸ਼ਨ ਹੋ ਸਕਦੀ ਹੈ। ਪ੍ਰੈਸ ਜਿਹੜੀ ਆ ਉਹਨੇ ਹਰ ਇੱਕ ਡਿਟੇਲ ਕਵਰ ਕਰਨੀ ਹੈ। ਲੋਕ ਜਿਹੜੇ ਲਿਸਟ, ਮਤਲਬ ਕੋਈ ਸਧਾਰਨ ਬੰਦਾ ਵੀ ਤਾਂ ਹੋ ਸਕਦਾ ਉਹਦੇ ਵਿੱਚ ਕਿ ਐਪਸਟੀਨ ਨੂੰ ਸੋਸ਼ਲੀ ਕੋਈ ਮਿਲਦਾ ਹੋਵੇ, ਬਚਣਾ ਉਹ ਵੀ ਨਹੀਂ ਜੇ ਜੇ ਇਹ ਮਾਮਲਾ ਸਾਰਾ ਸਾਹਮਣੇ ਆ ਗਿਆ। ਹੁਣ ਇਹਦੇ ਨਾਲ ਫਿਰ ਕਨਸਪੀਰੇਸੀ ਥਿਊਰੀਜ਼ ਨੇ, ਕਿਉਂਕਿ ਐਪਸਟੀਨ ਦਾ ਕੇਸ ਪਹਿਲਾਂ ਹੀ ਬਹੁਤ ਵੱਡੀ ਇੱਕ ਉਹਦੀਆਂ ਉਹਦੇ ਵਿੱਚ ਆਪਣੇ ਆਪ ਹੀ ਕਨਸਪੀਰੇਸੀ ਥਿਊਰੀਜ਼ ਬਹੁਤ ਸਾਰੀਆਂ ਨੇ। ਮਤਲਬ ਉਹਦੀ ਉਹ ਹੁਣ ਉਹ ਇਹ ਆ ਕਿ ਉਹ ਲਿਸਟ ਜਿਹੜੀ ਹੋਰ ਕਨਫਿਊਜ਼ਨ ਕ੍ਰੀਏਟ ਕਰ ਸਕਦੀ ਆ, ਤੇ ਇਸ ਵੇਲੇ ਜਿਹੜੇ ਪੋਲੀਟੀਸ਼ੀਅਨਸ ਨੇ, ਜੇ ਉਹਨਾਂ ਦਾ ਨਾਂ ਆਉਂਦਾ ਤਾਂ ਸਿੱਧਾ ਇਲੈਕਸ਼ਨ ਰੈਪੂਟੇਸ਼ਨ ਤੇ ਸਾਰੇ ਦੇ ਉੱਤੇ ਉਹਦਾ ਅਸਰ ਬਹੁਤ ਵੱਡਾ ਪੈ ਸਕਦਾ ਆ, ਤੇ ਜਿਹੜੇ ਟੌਪ ਸੀਈਓ, ਫਾਈਨੈਂਸਰ ਜਾਂ ਗਲੋਬਲ ਲੀਡਰ ਜਿਹੜੇ ਹੈਗੇ ਆ ਉਹਨਾਂ ਦੇ ਉੱਤੇ ਇਹਦਾ ਅਸਰ ਪੈਣਾ ਹੈ। ਸੋ ਇੱਕ ਵੱਡਾ ਜਿਹੜਾ ਮਾਮਲਾ ਇਸ ਵੇਲੇ ਚਰਚਾ ਦੇ ਵਿੱਚ ਆ, ਦੇਖੋ ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਕੀ ਬਣਦਾ ਹੈ। ਅਗਲੀ ਗੱਲਬਾਤ ਡੈਮੋਕਰੈਟਸ ਦੀ ਇਮੀਗ੍ਰੇਸ਼ਨ ਨੀਤੀ ਨਾਲ ਸੰਬੰਧਿਤ ਆ। ਡੈਮੋਕਰੈਟਸ ਦੀ ਇਮੀਗ੍ਰੇਸ਼ਨ ਨੀਤੀ ਦਾ ਮਤਲਬ ਇਹ ਆ ਕਿ ਡੈਮੋਕਰੈਟਸ ਆਮ ਤੌਰ ਦੇ ਉੱਤੇ ਮੰਨਿਆ ਤੇ ਜਾਂਦਾ ਵੀ ਦੋ ਪਾਰਟੀਆਂ ਨੇ ਅਮਰੀਕਾ ਦੇ ਵਿੱਚ, ਇੱਕ ਰਿਪਬਲਿਕਨ ਨੇ, ਰਿਪਬਲਿਕਨ ਇਮੀਗ੍ਰੇਸ਼ਨ ਦੇ ਬਹੁਤੇ ਖਿਲਾਫ ਹੁੰਦੇ ਆ ਜਾਂ ਇਮੀਗ੍ਰੇਸ਼ਨ ਦੇ ਖਿਲਾਫ ਨਹੀਂ ਹੁੰਦੇ, ਸਖਤੀ ਚਾਹੁੰਦੇ ਇਮੀਗ੍ਰੇਸ਼ਨ ਤੇ। ਹੁਣ ਜਿੰਨੀ ਇਮੀਗ੍ਰੇਸ਼ਨ ਤੇ ਸਖਤੀ ਹੋਈ ਆ ਰਿਪਬਲਿਕਨਸ ਨੇ ਕੀਤੀ ਆ, ਡੋਨਲਡ ਟਰੰਪ ਰਾਸ਼ਟਰਪਤੀ ਨੇ ਕੀਤੀ ਆ ਵੀ ਬਾਰਡਰ ਤੇ ਸੀਲ ਕਰ ਦਿਓ ਜਾਂ ਉਧਰ ਕਰ ਦਿਓ। ਡੈਮੋਕਰੈਟਸ ਆਮ ਤੌਰ ਦੇ ਉੱਤੇ ਮੰਨੇ ਜਾਂਦੇ ਆ ਵੀ ਇਹ ਥੋੜੇ ਜਿਹੇ ਨਰਮ ਹੁੰਦੇ ਆ, ਇਹ ਕੁਛ ਨਹੀਂ ਕਹਿੰਦੇ ਜਿੰਨੇ ਸੈਂਕਚੁਰੀ ਸਿਟੀਜ਼ ਦੇ ਵਿੱਚ ਮੇਅਰ ਨੇ ਜਾਂ ਦੂਜੇ ਨੇ ਵੀ ਜਿਹੜਾ ਕੋਈ ਅਨਡਾਕੂਮੈਂਟਡ ਆ ਗਿਆ ਉਹਨੂੰ ਕੁਛ ਨਹੀਂ ਕਹਿਣਾ, ਜਾਂ ਜਿਸ ਤਰੀਕੇ ਦੇ ਨਾਲ ਵੀ ਉਹ ਇਹਨੂੰ ਚਲਾਉਂਦੇ ਆ। ਹੁਣ ਡੈਮੋਕਰੈਟਸ ਦੇ ਵਿੱਚ ਅੱਗਿਓਂ ਫਿਰ ਦੋ ਧਿਰ ਦੋ ਧਿਰਾਂ ਨੇ ਜਾਂ ਦੋ ਧੜੇ ਨੇ ਇਮੀਗ੍ਰੇਸ਼ਨ ਦੇ ਉੱਤੇ ਡਿਵਾਈਡਡ ਨੇ। ਜਿਹੜੇ ਇੱਕ ਜਿਹੜੇ ਚਾਹੁੰਦੇ ਆ ਕਿ ਇਹ ਜਿਹੜੇ ਲਿਬਰਲ ਨੇ ਉਹ ਇਹ ਚਾਹੁੰਦੇ ਆ ਕਿ ਸਿਟੀਜ਼ਨਸ਼ਿਪ ਵਾਲਾ ਰਸਤਾ ਸੌਖਾ ਕੀਤਾ ਜਾਵੇ, ਬਾਰਡਰ ਐਨਫੋਰਸਮੈਂਟ ਘਟਾਈ ਜਾਵੇ, ਬਾਰਡਰ ਤੇ ਇੰਨਾ ਜ਼ਿਆਦਾ ਲੋਕਾਂ ਨੂੰ ਤੰਗ ਨਾ ਕੀਤਾ ਜਾਵੇ, ਆਉਣ ਦਿੱਤਾ ਜਾਵੇ। ਜਿਹੜੇ ਮੋਡਰੇਟ ਨੇ ਉਹ ਚਾਹੁੰਦੇ ਆ ਕਿ ਬਾਰਡਰ ਸਿਕਿਉਰਿਟੀ ਨੂੰ ਸਖਤ ਕਰ ਦਿਓ ਤੇ ਇਹਦੇ ਨਾਲ ਹੀ ਕੁਝ ਇਮੀਗ੍ਰੇਸ਼ਨ ਦੀਆਂ ਤਬਦੀਲੀਆਂ ਕੀਤੀਆਂ ਜਾਣ ਜਾਂ ਰਿਫਾਰਮਸ ਕੀਤੇ ਜਾਣ। ਜਿਹੜੀ ਹੁਣ ਇਹਨਾਂ ਨੇ ਇੱਕ ਨਵੀਂ ਪਲਾਨ, ਇਹਨਾਂ ਦੋਵਾਂ ਦਾ ਆਪਸ 'ਚ ਰੌਲਾ ਰਹਿੰਦਾ ਡੈਮੋਕਰੈਟਸ ਦੇ ਵਿੱਚ, ਕਿਉਂਕਿ ਰੌਲਾ ਇਹ ਆ, ਡੈਮੋਕਰੈਟਸ ਇਹ ਕਹਿੰਦੇ ਆ, ਇੱਕ ਧਿਰ ਜਿਹੜੀ ਆ ਮੋਡਰੇਟ ਨੇ, ਉਹ ਇਹ ਕਹਿੰਦੇ ਆ ਵੀ ਤੁਸੀਂ ਢਿੱਲ ਵਰਤੀ ਜਾਂਦੇ ਹੋ, ਤੁਸੀਂ ਇਮੀਗ੍ਰੈਂਟਸ ਨੂੰ ਬਚਾਈ ਜਾਂਦੇ ਆ, ਤੇ ਵੋਟਾਂ ਸਾਰੀਆਂ ਜਿਹੜੀਆਂ ਇਹ ਚਾਹੁੰਦੀਆਂ ਕਿ ਇਮੀਗ੍ਰੈਂਟਸ ਦੇ ਉੱਤੇ ਸਖਤੀ ਕੀਤੀ ਜਾਵੇ, ਉਹ ਸਾਰੇ ਲੋਕ ਵੋਟ ਰਿਪਬਲਿਕਨ ਨੂੰ ਪਾ ਦਿੰਦੇ ਆ, ਵੀ ਕਿਉਂ ਨਾ ਆਪਾਂ ਵੀ ਥੋੜ੍ਹੀ ਜਿਹੀ ਉਧਰਲੇ ਪਾਸੇ ਸਖਤੀ ਕਰਕੇ ਜਾਂ ਥੋੜ੍ਹਾ ਜਿਹਾ ਇਸ ਤਰੀਕੇ ਦੇ ਨਾਲ ਉਹ ਜਿਹੜਾ ਵੋਟਰ ਆ ਉਹਨੂੰ ਆਪਣੇ ਵੱਲ ਖਿੱਚ ਸਕੀਏ। ਹੁਣ ਇਹਨਾਂ ਨੇ ਇੱਕ ਦੋਵਾਂ ਦੋਵੇਂ ਧੜੇ ਜਿਹੜੇ ਆ, ਇਹ ਕੋਲੀਸ਼ਨ ਪਲਾਨ ਦੇ ਉੱਤੇ ਆ ਗਏ ਆ। ਇੱਕ ਸੌ ਪੰਦਰਾਂ ਮੋਡਰੇਟ ਡੈਮੋਕ੍ਰੈਟਸ, ਇਹਨਾਂ ਨੇ ਇੱਕ ਫਰੇਮਵਰਕ, ਮਤਲਬ ਲਾ ਨਹੀਂ, ਇਹ ਰਿਲੀਜ਼ ਕੀਤਾ ਆ। ਆਈਡੀਆ ਇਹ ਆ ਕਿ ਇਮੀਗ੍ਰੇਸ਼ਨ ਤੇ ਬਾਰਡਰ ਸਿਕਿਉਰਿਟੀ ਨੂੰ ਇੰਪਰੂਵ ਕੀਤਾ ਜਾਵੇ। ਗੋਲ ਕੀ ਆ ਇਸ ਪਲਾਨ ਦਾ? ਆਸ ਇਹਨਾਂ ਨੂੰ ਇਹ ਆ ਕਿ ਇਹਦੇ ਨਾਲ ਡੈਮੋਕ੍ਰੈਟ ਇਮੀਗ੍ਰੇਸ਼ਨ ਵਾਲੀ ਨੀਤੀ ਦੇ ਉੱਤੇ ਇਕੱਠੇ ਹੋ ਸਕਦੇ ਆ, ਜਿੱਥੇ ਆਮ ਤੌਰ ਦੇ ਉੱਤੇ, ਮਤਲਬ ਇਮੀਗ੍ਰੇਸ਼ਨ ਦੀ ਨੀਤੀ ਦੇ ਉੱਤੇ ਲੋਕ ਜਾਂ ਵੋਟਰ ਆਮ ਤੌਰ ਦੇ ਉੱਤੇ ਰਿਪਬਲਿਕਨ ਦੇ ਉੱਤੇ ਯਕੀਨ ਕਰਦੇ ਆ। ਸੋ ਇਹਦਾ ਪੋਲੀਟੀਕਲ ਬੈਕਡ੍ਰੌਪ ਜਦੋਂ ਅਸੀਂ ਦੇਖਦੇ ਹਾਂ, ਪੋਲਸ ਇਹ ਦੱਸਦੇ ਆ ਕਿ ਰਿਪਬਲਿਕਨਸ ਨੂੰ ਇਦਾਂ ਦੇਖਿਆ ਜਾਂਦਾ ਵੀ ਇਹ ਇਮੀਗ੍ਰੇਸ਼ਨ ਦੇ ਉੱਤੇ ਸਖਤ ਨੇ, ਸਟਰੋਂਗਰ ਨੇ। ਟਰੰਪ ਦੀ ਜਿਹੜੀ ਡੈਪੋਰਟੇਸ਼ਨ ਪਾਲਿਸੀਜ਼ ਆ, ਉਹ ਅਮਰੀਕਾ ਦੇ ਵਿੱਚ ਪਪੂਲਰ ਉਨੀਆਂ ਜ਼ਿਆਦਾ ਨਹੀਂ ਹੋਈਆਂ, ਉਹਦਾ ਕਿਤੇ ਨਾ ਕਿਤੇ ਨੁਕਸਾਨ ਹੋਇਆ। ਤੇ ਹੁਣ ਇਹ ਜਦੋਂ ਜਿਹੜਾ ਜਿਹੜਾ ਵਿਅਕਤੀ ਇਮੀਗ੍ਰੇਸ਼ਨ ਦੇ ਉੱਤੇ ਸਖਤੀ ਚਾਹੁੰਦਾ ਪਰ ਇੰਨੀ ਨਹੀਂ ਚਾਹੁੰਦਾ ਜਿਸ ਤਰੀਕੇ ਨਾਲ ਟਰੰਪ ਕਰ ਰਿਹਾ, ਉਹ ਵੋਟਰ ਨੂੰ ਖਿੱਚਣ ਦੇ ਲਈ ਡੈਮੋਕ੍ਰੈਟ ਇਹ ਪਲਾਨ ਬਣਾ ਰਹੇ ਵੀ ਆਪਾਂ ਕਿਸੇ ਨਾ ਕਿਸੇ ਤਰ੍ਹਾਂ ਉਹ ਜਿਹੜਾ ਇੱਕ ਮਤਲਬ ਡੈਮੋ ਉਹ ਉੱਥੇ ਓਪਨਿੰਗ ਜਿਹੜੀ ਆ ਉਹ ਰੱਖੀ ਜਾ ਸਕੇ। ਹੁਣ ਬਾਰਡਰ ਸਿਕਿਉਰਿਟੀ ਦੇ ਪ੍ਰਪੋਜ਼ਲ ਫਰੇਮਵਰਕ ਜਿਹੜਾ ਸਪੋਰਟ ਕਰਦਾ ਕਿ ਘੱਟੋ ਘੱਟ ਬਾਈ ਹਜ਼ਾਰ ਬਾਰਡਰ ਪੈਟਰੋਲ ਏਜੰਟਸ ਨੂੰ ਫੰਡ ਕੀਤਾ ਜਾਵੇ, ਉਹਨਾਂ ਨੂੰ ਬੈਟਰ ਪੇ ਦਿੱਤੀ ਜਾਵੇ, ਉਹਨਾਂ ਦੀ ਟੈਕਨੋਲੋਜੀ ਅਪਗ੍ਰੇਡ ਕੀਤੀ ਜਾਵੇ ਤਾਂ ਕਿ ਬਾਰਡਰ ਨੂੰ ਉਹ ਚੰਗੀ ਤਰ੍ਹਾਂ ਮੈਨੇਜ ਕਰ ਸਕਣ। ਤੇ ਦੂਜਾ ਇਹ ਆ ਕਿ ਜਿਹੜੇ ਜਿਹੜੇ ਸੀਰੀਅਸ ਕ੍ਰਿਮੀਨਲ ਰੈਕੋਰਡ ਵਾਲੇ ਹੈਗੇ ਆ, ਉਹਨਾਂ ਨੂੰ ਮਤਲਬ ਕੀਤਾ ਜਾਵੇ, ਵਾਪਸ ਭੇਜਿਆ ਜਾਵੇ, ਪਰ ਇਹਦੇ ਨਾਲ ਹੀ ਇੱਕ ਲੀਗਲ ਪਾਥਵੇ ਕ੍ਰੀਏਟ ਕੀਤਾ ਜਾਵੇ ਜਿਹੜਾ ਸਟੇਟਸ ਦੇ ਲਈ ਜਾਂ ਸਿਟੀਜ਼ਨਸ਼ਿਪ ਦੇ ਲਈ, ਜਿਨ੍ਹਾਂ ਨੇ ਕੋਈ ਕ੍ਰਾਈਮ ਨਹੀਂ ਕੀਤਾ। ਵੀ ਹੁਣ ਗਿਆਰਾਂ ਬਾਰਾਂ ਮਿਲੀਅਨ ਦੇ ਕਰੀਬ ਦੱਸਦੇ ਅਮਰੀਕਾ ਦੇ ਵਿੱਚ ਜਿਹੜੇ ਇਹ ਅਨਡਾਕੂਮੈਂਟਡ ਨੇ, ਜਿਨ੍ਹਾਂ ਦਾ ਹਿਸਾਬ ਕਿਤਾਬ ਕੋਈ ਨਹੀਂ, ਇਹਨਾਂ ਦਾ ਕੀਤਾ ਕੀ ਜਾਣਾ। ਇੱਕ ਧਿਰ ਕਹਿੰਦੀ ਪੱਕੇ ਕਰ ਦਿਓ, ਬਾਰਡਰ ਸਖਤ ਕਰ ਦਿਓ, ਉੱਥੇ ਉਹਨਾਂ ਨੂੰ ਪਾਵਰ ਦੇ ਦਿਓ, ਉੱਥੇ ਹੋਰ ਸਖਤੀ ਕਰ ਦਿਓ, ਬੈਟਰ ਪੇ ਕਰ ਦਿਓ, ਜਿੰਨੇ ਕੋਈ ਉਹਨਾਂ ਨੂੰ ਵਧੀਆ ਟੈਕਨੋਲੋਜੀ ਦੇ ਸਕਦੇ ਹੋ ਉਹ ਦੇ ਦਿਓ। ਤੇ ਅਲਟੀਮੇਟਲੀ ਤੁਸੀਂ ਜਿਹੜਾ ਇੱਧਰਲਾ ਪਾਸਾ ਆ, ਇਹਨਾਂ ਨੂੰ ਹੌਲੀ ਹੌਲੀ ਕੋਈ ਨਾ ਕੋਈ ਪਾਥਵੇ ਕਿਤੇ ਨਾ ਕਿਤੇ ਤਰੀਕਾ ਕਰਕੇ, ਕੋਈ ਢੰਗ ਤਰੀਕੇ ਨਾਲ ਇਹਨਾਂ ਨੂੰ ਹੌਲੀ ਹੌਲੀ ਕਰਕੇ ਪੱਕੇ ਕਰਨਾ ਸ਼ੁਰੂ ਕਰ ਦਿਓ ਜਿੰਨੇ ਕਿ ਇੱਥੇ ਹੈਗੇ ਆ। ਸੋ ਜਿਹੜੇ ਪ੍ਰਪੋਜ਼ਲ ਇਹ ਵੀ ਆ ਕਿ ਨਵਾਂ ਇੱਕ ਟੈਂਪਰੇਰੀ ਵੀਜ਼ਾ, ਜਿਹੜੀਆਂ ਇੰਡਸਟਰੀਜ਼ ਆ, ਮੰਨ ਲਓ ਕਿ ਐਗਰੀਕਲਚਰ ਦੇ ਵਿੱਚ, ਆਪਣੇ ਐਗ ਦੇ ਵਿੱਚ ਜਿਹੜੇ ਹੈਗੇ ਨੇ ਕਾਮੇ ਹੈ ਨਹੀਂ, ਵਰਕਰ ਹੈ ਨਹੀਂ, ਸਾਰੇ ਮੈਕਸੀਕੋ ਤੋਂ ਤਾਂ ਇੱਧਰੋਂ ਆਉਂਦੇ, ਉੱਥੇ ਇੱਕ ਟੈਂਪਰੇਰੀ ਵੀਜ਼ਾ ਕ੍ਰੀਏਟ ਕਰ ਦਿੱਤਾ ਜਾਵੇ, ਇਹਨਾਂ ਨੂੰ ਉੱਧਰਲੇ ਪਾਸੇ ਕਰ ਦਿੱਤਾ ਜਾਵੇ, ਜਾਂ ਕੇਅਰ ਗਿਵਰ ਵੀਜ਼ਾ ਦੇ ਦਿੱਤਾ ਜਾਵੇ ਜਿਹੜੇ ਜਿਹੜੇ ਬਜ਼ੁਰਗਾਂ ਦੇ ਲਈ ਜਾਂ ਬੱਚਿਆਂ ਦੇ ਲਈ ਆ, ਕਿ ਲੱਖ ਕੁ ਜ਼ਿਆਦਾ ਗ੍ਰੀਨ ਕਾਰਡ ਜਿਹੜੇ ਆ ਇੰਟਰਨੈਸ਼ਨਲ ਯੂ ਐਸ ਗ੍ਰੈਜੂਏਟਸ ਨੂੰ ਦੇ ਦਿੱਤਾ ਜਾਵੇ, ਮਤਲਬ ਹੰਡਰਡ ਥਾਊਜ਼ੈਂਡ ਹੋਰ ਗ੍ਰੀਨ ਕਾਰਡ ਜਿਹੜੇ ਨੇ। ਐਸੇ ਤਰ੍ਹਾਂ ਜਿਹੜੇ ਇਮੀਗ੍ਰੈਂਟ ਇੰਟਰਪ੍ਰੈਨਿਓਰਸ ਨੇ, ਉਹਨਾਂ ਨੂੰ ਜਿਹੜਾ ਸਟਾਰਟਅਪ ਵੀਜ਼ਾ ਦੇ ਦਿੱਤਾ ਜਾਵੇ, ਮਤਲਬ ਉੱਥੇ ਕੁਛ ਨਾ ਕੁਛ ਕੀਤਾ ਜਾਵੇ। ਪਾਰਟੀ ਦੀ ਸਟ੍ਰੈਟਜੀ ਕੀ ਹੈ?
ਡੈਮੋਕਰੈਟਸ ਨੇ ਇਮੀਗ੍ਰੇਸ਼ਨ ਦੇ ਮਾਮਲੇ ਦੇ ਉੱਤੇ ਚੌਵੀ ਦੇ ਵਿੱਚ ਬਹੁਤ ਮਾਰ ਖਾਧੀ। ਮਾਰ ਖਾਧੀ ਦਾ ਮਤਲਬ ਇਹ ਆ ਵੀ ਲੋਕਾਂ ਨੇ ਇਹਨਾਂ ਨੂੰ ਵੋਟ ਨਹੀਂ ਪਾਈ। ਜਿਹੜੇ ਹੁਣ ਮੋਡਰੇਟਸ ਨੇ, ਉਹ ਦਲੀਲ ਇਹ ਦੇ ਰਹੇ ਆ ਕਿ ਸਾਨੂੰ ਥੋੜਾ ਜਿਹਾ ਇਮੀਗ੍ਰੇਸ਼ਨ ਦੇ ਉੱਤੇ ਟਫ ਹੋਣਾ ਚਾਹੀਦਾ, ਸਾਨੂੰ ਥੋੜੀ ਜਿਹੀ ਇਮੀਗ੍ਰੇਸ਼ਨ ਦੇ ਉੱਤੇ ਸਖਤੀ ਕਰਨੀ ਚਾਹੀਦੀ ਆ ਤਾਂ ਕਿ ਅਸੀਂ ਦੁਬਾਰਾ ਜਿਹੜੀਆਂ ਵੋਟਾਂ ਆ ਉਹ ਜਿੱਤ ਸਕੀਏ, ਖਾਸ ਤੌਰ ਦੇ ਉੱਤੇ ਸਵਿੰਗ ਸਟੇਟਸ ਦੇ ਵਿੱਚ। ਬਾਕੀ ਸਟੇਟਾਂ ਤੇ ਕਲੀਅਰ ਆ, ਕੈਲੀਫੋਰਨੀਆ ਦਾ ਕਲੀਅਰ ਆ ਵੀ ਉਹਨੇ ਕਿੱਧਰ ਨੂੰ ਜਾਣਾ, ਇਹ ਡੈਮੋਕਰੈਟਸ ਆ, ਇੱਥੇ ਇਹਨਾਂ ਨੇ ਰਹਿਣਾ, ਰਿਪਬਲਿਕਨ ਇੱਥੇ ਜ਼ੋਰ ਵੀ ਨਹੀਂ ਲਾਉਂਦੇ। ਟੈਕਸਸ ਕਲੀਅਰ ਆ ਕਿ ਰਿਪਬਲਿਕ ਜਿਹੜੀ ਡੈਮੋਕ੍ਰੈਟ ਜਿਹੜੀ ਕੈਲੀਫੋਰਨੀਆ ਡੈਮੋਕ੍ਰੈਟ ਸਟੇਟ ਆ, ਇੱਥੇ ਡੈਮੋਕ੍ਰੈਟ ਹੀ ਰਹਿਣੀ ਆ। ਟੈਕਸਸ ਰਿਪਬਲਿਕਨ ਸਟੇਟ ਆ, ਗ੍ਰੈਗ ਐਬਟ ਗਵਰਨਰ ਨੇ, ਉਹਨਾਂ ਨੇ ਉਧਰਲੇ ਪਾਸੇ ਹੀ ਜਾਣਾ। ਜਿਹੜੀਆਂ ਸਵਿੰਗ ਸਟੇਟਸ ਨੇ, ਜਿੱਥੇ ਥੋੜੇ ਵਾਲੇ ਫਰਕ ਨਾਲ ਇੱਧਰ ਉੱਧਰ ਜਾਇਆ ਜਾ ਸਕਦਾ, ਉੱਥੇ ਜੇ ਡੈਮੋਕ੍ਰੈਟਸ ਇਮੀਗ੍ਰੇਸ਼ਨ ਦੇ ਉੱਤੇ ਆਪਣੀ ਨੀਤੀ ਨੂੰ ਸਟਰੋਂਗ ਕਰ ਲੈਣ ਤਾਂ ਉੱਥੇ ਬਚਾਅ ਹੋ ਸਕਦਾ, ਉਹ ਵੋਟਾਂ ਇੱਧਰਲੇ ਪਾਸੇ ਆ ਸਕਦੀਆਂ। ਸੋ ਡੈਮੋਕ੍ਰੈਟਸ ਤੇ ਜਿਹੜੇ ਦੋ ਧਿਰ ਦੋ ਇਹਨਾਂ ਦੀਆਂ ਧਿਰਾਂ ਨੇ, ਉਹ ਆਪਸ ਦੇ ਵਿੱਚ ਇਸ ਵੇਲੇ ਕਿਸੇ ਨਾ ਕਿਸੇ ਤਰ੍ਹਾਂ ਇੱਕ ਮੁੱਦੇ ਦੇ ਉੱਤੇ ਸਹਿਮਤ ਹੋਣ ਦੀ ਕੋਸ਼ਿਸ਼ ਕਰ ਰਹੀਆਂ। ਮਸਲਾ ਸਾਰਾ ਵੋਟਾਂ ਦਾ ਆ। ਛੱਬੀ ਦੇ ਵਿੱਚ ਹੁਣ ਅਗਲੇ ਸਾਲ ਮਿਡ ਟਰਮ ਇਲੈਕਸ਼ਨ ਆ ਗਈ ਆ, ਇਹਦੇ ਵਿੱਚ ਸਾਰੇ ਦਾ ਸਾਰਾ ਹਾਊਸ ਬਦਲਿਆ ਜਾਣਾ ਹੁੰਦਾ। ਕਾਂਗਰਸ ਦੇ ਦੋ ਪਾਰਟ ਨੇ, ਉੱਤੇ ਸੈਨੇਟ ਆ, ਥੱਲੇ ਹਾਊਸ ਆਫ ਰਿਪਰੈਜ਼ੈਂਟੇਟਿਵ ਆ, ਜਿਹਨੂੰ ਅਸੀਂ ਕਾਂਗਰਸਮੈਨ ਕਹਿ ਦਿੰਦੇ ਆ। ਉਹ ਸਾਰੇ ਦੇ ਸਾਰੇ ਹਾਊਸ ਆਫ ਰਿਪਰੈਜ਼ੈਂਟੇਟਿਵ ਦੋ ਸਾਲ ਹੀ ਬਦਲ ਦਿੰਦੇ ਆ, ਤੇ ਉੱਤੇ ਜਿਹੜਾ ਸੈਨੇਟ ਆ ਉਹ ਛੇ ਸਾਲਾਂ ਬਾਅਦ ਬਦਲਿਆ ਜਾਂਦਾ, ਉਹਦੇ ਵਿੱਚ ਇੱਕ ਤਿਹਾਈ ਜਿਹੜੇ ਆ ਉਹ ਉਹਨਾਂ ਦੀਆਂ ਵੋਟਾਂ ਦੁਬਾਰਾ ਪੈਣੀਆਂ। ਸੋ ਇੱਥੇ ਕਿਤੇ ਨਾ ਕਿਤੇ ਫੋਕਸ ਜਿਹੜਾ ਕੀਤਾ ਜਾ ਰਿਹਾ ਕਿ ਇਮੀਗ੍ਰੇਸ਼ਨ ਦੇ ਮੁੱਦੇ ਦੇ ਉੱਤੇ ਥੋੜ੍ਹੀ ਜਿਹੀ ਨੀਤੀ ਬਦਲੀ ਜਾਵੇ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।